ਅੰਦਰ ਗੁਰੂ ਤੇਗ ਬਹਾਦਰ ਜੀ ਦਾ ਪਾਵਨ ਸ਼ਬਦ ਹੈ, ਉਹਨੂੰ ਕਈ ਵਾਰ ਆਪਾਂ ਨੇ ਹੁਕਮਨਾਮਾ ਸਾਹਿਬ ਦੇ ਰੂਪ ਵਿੱਚ ਸਰਵਣ ਕੀਤਾ ਹੈ। ਉਸ ਪਾਵਨ ਸ਼ਬਦ ਦੇ ਅੰਦਰ ਬ੍ਰਹਮ ਗਿਆਨੀ ਦੀ ਅਵਸਥਾ ਦਾ ਜ਼ਿਕਰ ਹੈ, ਜਿਹਦਾ ਜ਼ਿਕਰ ਗੁਰੂ ਤੇਗ ਬਹਾਦਰ ਜੀ ਇੱਥੋਂ ਕਰਦੇ ਨੇ ਕਿ ਜਿਹੜਾ ਇਨਸਾਨ ਦੁੱਖ ਵਿੱਚ ਦੁਖੀ ਨਹੀਂ ਹੁੰਦਾ, ਸੁੱਖ ਨਾਲ ਸਨੇਹ ਨਹੀਂ ਲਾਉਂਦਾ, ਸੋਨੇ ਨੂੰ ਮਿੱਟੀ ਦੇ ਸਮਾਨ ਹੀ ਸਮਝਦਾ ਹੈ, ਭਾਵ ਸੋਨਾ ਤੇ ਮਿੱਟੀ ਉਹਦੇ ਲਈ ਇੱਕ ਬਰਾਬਰ ਹੈ। ਫਿਰ ਉਹ ਕਿਸੇ ਕੋਲੋਂ ਡਰਦਾ ਨਹੀਂ ਹੈ ਤੇ ਉਹਦੇ ਕੋਲ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਇਹ ਚੀਜ਼ਾਂ ਉਹਨੂੰ ਛੂੰਹਦੀਆਂ ਨਹੀਂ। ਉਹਦੇ ਕੋਲ ਆਸਾ ਤ੍ਰਿਸ਼ਨਾ ਵੀ ਹੈ ਨਹੀਂ ਤੇ ਉਹ ਕਿਸੇ ਤੇ ਆਸ ਵੀ ਨਹੀਂ ਰੱਖਦਾ। ਫਿਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ, ਇਹ ਅਵਸਥਾ ਬ੍ਰਹਮ ਦੇ ਗਿਆਨ ਨੂੰ ਪਾਉਣ ਵਾਲੇ ਦੀ ਹੁੰਦੀ ਹੈ। ਤੇ ਜਦੋਂ ਗੁਰੂ ਕਿਰਪਾ ਕਰਦਾ ਹੈ, ਫਿਰ ਇਸ ਅਵਸਥਾ ਦਾ ਮਾਲਕ ਬਣ ਜਾਂਦਾ। ਉਹ ਜਿਉਂਦੇ ਜੀ ਫਿਰ ਰੱਬ ਨਾਲ ਇੱਕ ਹੋ ਜਾਂਦਾ ਹੈ। ਉਹ ਇਸ ਤਰ੍ਹਾਂ ਇੱਕ ਹੋ ਜਾਂਦਾ ਜਿਸ ਤਰ੍ਹਾਂ ਪਾਣੀ ਵਿੱਚ ਪਾਣੀ ਮਿਲ ਕੇ ਪਾਣੀ ਦਾ ਹੀ ਰੂਪ ਹੋ ਜਾਂਦਾ ਹੈ। ਉਹ ਜਿਉਂਦੇ ਜੀ ਇਸੇ ਤਰ੍ਹਾਂ ਰੱਬ ਨਾਲ ਮਿਲ ਜਾਂਦਾ, ਇੱਕ ਹੁੰਦਾ ਹੈ। ਭਾਵ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜੈ ਪਰਸੈ ਨਾਹਿਨ ਤੈ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੈ ਨਰ ਕੋ ਕੀਨੀ ਤੈ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਕਹਿੰਦੇ ਉਹ ਤਾਂ ਜਿਉਂਦੇ ਜੀ ਇਸ ਤਰ੍ਹਾਂ ਰੱਬ ਨਾਲ ਇੱਕ ਮਿੱਕ ਹੁੰਦਾ ਹੈ ਜਿਸ ਤਰ੍ਹਾਂ ਪਾਣੀ ਵਿੱਚ ਪਾਣੀ ਮਿਲ ਕੇ ਇੱਕ ਹੋ ਜਾਂਦਾ ਨਾ, ਪਾਣੀ ਪਾਣੀ ਦਾ ਹੀ ਰੂਪ ਹੋ ਜਾਂਦਾ ਹੈ। ਉਹ ਪਾਇਆ ਹੋਇਆ ਪਾਣੀ ਅਸੀਂ ਵੱਖਰਾ ਨਹੀਂ ਕਰ ਸਕਦੇ। ਫਿਰ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਉਹ ਜਿਉਂਦੇ ਜੀ ਰੱਬ ਨਾਲ ਇੱਕ ਹੁੰਦਾ ਹੁੰਦਾ ਹੈ। ਪਰ ਮਾਫ ਕਰਨਾ, ਜਦੋਂ ਗੁਰਬਾਣੀ ਦੇ ਅਰਥਾਂ ਦਾ ਸਾਨੂੰ ਗਿਆਨ ਨਾ ਹੋਵੇ ਨਾ, ਫਿਰ ਅਸੀਂ ਕਈ ਵਾਰ ਆਪਣੇ ਸਵਾਰਥ ਦੇ ਲਈ ਗੁਰਬਾਣੀ ਦੇ ਜਿਹੜੇ ਅਰਥ ਨੇ ਉਹ ਗਲਤ ਵੀ ਕਰ ਜਾਂਦੇ ਹਾਂ। ਕਈ ਵਾਰ ਇਹ ਜਿਹੜਾ ਪਾਵਨ ਹੁਕਮਨਾਮਾ ਸਾਹਿਬ ਹੈ ਨਾ, ਮੇਰੇ ਵਰਗੇ ਜਿਹੜੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਗੁਰਬਾਣੀ ਦੇ ਅਰਥਾਂ ਦਾ ਨਹੀਂ ਪਤਾ, ਮਿਰਤਕ ਪ੍ਰਾਣੀ ਦਾ ਜਦੋਂ ਭੋਗ ਪੈਂਦਾ ਨਾ, ਉਸ ਵੇਲੇ ਹੁਕਮਨਾਮਾ ਕੱਢ ਕੇ ਸੁਣਾ ਦਿੰਦੇ ਨੇ ਕਿ ਭਾਈ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜਦੋਂ ਕਿ ਇਸ ਪਾਵਨ ਸ਼ਬਦ ਦੇ ਅੰਦਰ ਮਿਰਤਕ ਪ੍ਰਾਣੀ ਦਾ ਕੋਈ ਜ਼ਿਕਰ ਹੀ ਹੈ ਨਹੀਂ, ਗੁਰੂ ਨੇ ਤਾਂ ਜਿਉਂਦੇ ਜੀ ਜ਼ਿਕਰ ਕੀਤਾ ਹੈ ਕਿ ਜਿਉਂਦੇ ਜੀ ਉਹ ਰੱਬ ਨਾਲ ਇੱਕ ਹੁੰਦਾ ਹੈ। ਇੱਥੇ ਤਾਂ ਬ੍ਰਹਮ ਗਿਆਨੀ ਦੀ ਅਵਸਥਾ ਦਾ ਜ਼ਿਕਰ ਕੀਤਾ ਗਿਆ ਹੈ, ਪਰ ਜਦੋਂ ਅਸੀਂ ਗੁਰਬਾਣੀ ਨੂੰ ਸਮਝਾਂਗੇ ਨਹੀਂ, ਗੁਰਬਾਣੀ ਦੇ ਅਰਥਾਂ ਨੂੰ ਨਹੀਂ ਸਮਝਾਂਗੇ, ਤੇ ਫਿਰ ਅਸੀਂ ਇਸੇ ਤਰ੍ਹਾਂ ਦੇ ਭਰਮ ਭੁਲੇਖਿਆਂ ਵਿੱਚ ਖੁਦ ਵੀ ਪੈਂਦੇ ਰਹਾਂਗੇ ਤੇ ਦੂਜਿਆਂ ਨੂੰ ਵੀ ਪਾਉਂਦੇ ਰਹਾਂਗੇ। ਇਹਦੇ ਵਿੱਚ ਬ੍ਰਹਮ ਗਿਆਨੀ ਦੀ ਅਵਸਥਾ ਦਾ ਜ਼ਿਕਰ ਹੈ ਕਿ ਉਹਦੇ ਕੋਲ ਭਾਈ ਕੋਈ ਵਿਕਾਰ ਨਹੀਂ ਹੁੰਦਾ, ਆਸ਼ਾ ਤ੍ਰਿਸ਼ਨਾ ਆਦਿ ਉਹਦੇ ਅੰਦਰੋਂ ਖਤਮ ਹੁੰਦੀਆਂ ਨੇ ਤੇ ਉਹ ਰੱਬ ਨਾਲ ਇੱਕ ਹੋਇਆ ਹੁੰਦਾ ਹੈ ਜਿਉਂਦੇ ਜੀ।